ਗੁਰਦੁਆਰਾ ਕੌਲਸਰ ਸਾਹਿਬ ਵਿਖੇ ਬੀਬੀ ਕੌਲਾਂ ਜੀ ਦੇ ਸਥਾਨ ਤੇ ਅੱਜ ਪਵਿੱਤਰ ਸਰੋਵਰ ਦੀ ਜਿਹੜੀ ਆ ਇਹ ਕਾਰ ਸੇਵਾ ਸ਼ੁਰੂ ਹੋਈ ਹੈ। ਮੈਂ ਸਾਰੀ ਸੰਗਤ ਨੂੰ, ਪਰ ਹੁਣ ਸਰੋਵਰ ਦੇ ਵਿੱਚ ਪੇਂਟ ਹੋਣ ਵਾਲਾ ਸੀ ਤੇ ਥੱਲੇ ਜਿਹੜੀ ਗਾਰ ਹੁੰਦੀ ਆ, ਇਹ ਕਈ ਵਾਰੀ ਵੱਧ ਜਾਂਦੀ ਤੇ ਆਮ ਸਿੱਖ ਕਈ ਵਾਰੀ ਮਹਿਸੂਸ ਕਰਦਾ ਇਸ ਗੱਲ ਨੂੰ। ਪਰ ਮੈਂ ਦੇਖਦਾ ਇਹ ਜਿਹੜਾ ਸਮਾਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ, ਇਹ ਜਿਹੜੀ ਲੋਕਾਂ ਦੀ ਚਰਨਾਂ ਦੀ ਧੂੜ ਥੱਲੇ ਸਰੋਵਰ ਦੇ ਵਿੱਚ ਬਹਿੰਦੀ ਆ, ਇਹ ਬਹੁਤ ਕਿਸਮਤ ਵਾਲੇ ਜਿਹੜੇ ਕਰਮਾਂ ਵਾਲੇ ਸਰੀਰ ਆ, ਉਹਨਾਂ ਦੇ ਹਿੱਸੇ ਆਉਂਦੀ ਆ। ਸੋ ਅੱਜ ਇਹ ਕਾਰ ਸੇਵਾ ਪ੍ਰਾਰੰਭ ਹੋਈ ਆ। ਮੈਂ ਜਿੱਥੇ ਬਾਬਾ ਗੁਰਇਕਬਾਲ ਸਿੰਘ ਜੀ ਜਿਹੜੇ ਇਸ ਕਾਰ ਸੇਵਾ ਜਿਨ੍ਹਾਂ ਦੇ ਸਪੁਰਦ ਕੀਤੀ ਗਈ ਆ, ਉਹਨਾਂ ਨੂੰ ਵਧਾਈ ਦਿੰਦਾ ਤੇ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਮਾਂ ਕੱਢ ਕੇ ਆਪਾਂ ਇਸ ਕਾਰ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ। ਫਿਰ ਕਈ ਵਾਰੀ ਸਬੱਬ ਨਾਲ ਸਮਾਂ ਹੀ ਨਹੀਂ ਬਣਦਾ, ਉਮਰ ਖਤਮ ਹੋ ਜਾਂਦੀ ਆ ਤੇ ਬੰਦਾ ਤਰਸਦਾ ਚਲਿਆ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਕਾਰ ਸੇਵਾ ਜੇ ਸੰਗਤਾਂ ਦੇ ਉਤਸ਼ਾਹ ਦੇ ਨਾਲ ਚੱਲ ਰਹੀ ਆ, ਮੇਰੇ ਖਿਆਲ ਪੰਜਾਂ ਚੌਂ ਦਿਨਾਂ ਦੇ ਵਿੱਚ ਇਹ ਸਾਰੀ ਜਿਹੜੀ ਹੈ ਕੰਪਲੀਟ ਹੋ ਜਾਣੀ। ਸੋ ਬਹੁਤ ਬਹੁਤ ਸੰਗਤਾਂ ਨੂੰ ਤੇ ਬਾਬਾ ਜੀ ਨੂੰ ਵਧਾਈ ਦਿੰਦਾ ਕਿ ਕਾਰ ਦੇ ਵਿੱਚ ਆਪਣਾ ਵੱਧ ਤੋਂ ਵੱਧ ਜਿਹੜੇ ਸਾਰੇ ਯੋਗਦਾਨ ਪਾਉਣ ਤੇ ਇਹ ਜਿਹੜਾ ਸੁਭਾਗਾ ਸਮਾਂ ਮਿਲਿਆ, ਇਹ ਬੜੇ ਲੰਮੇ ਸਮੇਂ ਤੋਂ ਬਾਅਦ ਮਿਲਦਾ, ਉਹ ਸਮੇਂ ਅਨੁਸਾਰ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ।
ਸਰ ਸਾਹਿਬ ਜੀ ਦੀ ਸ਼੍ਰੋਮਣੀ ਕਮੇਟੀ ਵੱਲੋਂ ਇਹ ਸਰੋਵਰ ਦੀ ਕਾਰ ਸੇਵਾ ਜਿਹੜੀ ਹੈ ਜੀ ਉਹ ਸੌਂਪੀ ਗਈ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਸ਼ਾਇਦ ਕੱਲ੍ਹ ਦਾ ਅੱਧਾ ਦਿਨ ਹੀ ਲੱਗੇ, ਅੱਜ ਵੀ ਕਾਰਜ ਕਾਫੀ ਸਾਰਾ ਹੋ ਜਾਣਾ ਫਤਿਹ। ਸਾਰੇ ਸਿੰਘ ਸਾਹਿਬਾ ਜੀ ਨੇ, ਹੋਰਨਾਂ ਨੇ ਆਪ ਆ ਕੇ ਇਸ ਸਮੇਂ ਨੂੰ ਸਾਨੂੰ ਸਾਰਿਆਂ ਨੂੰ ਨਿਵਾਜਿਆ। ਆਪ ਜੀ ਅਰਦਾਸ ਕਰਿਓ, ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਸ਼ਰਧਾ ਦੇ ਨਾਲ।
ਕੀ ਹੈ ਭਾਈ ਸਾਹਿਬ, ਇੱਥੋਂ ਕੋਈ ਰੰਗ ਰੋਗਨ ਵੀ ਕੀਤਾ?
ਹਾਂਜੀ, ਉਹ ਕੀਤਾ ਜਾਏਗਾ ਜੀ। ਹਾਂਜੀ, ਪਹਿਲੇ ਰੰਗ ਤਕਰੀਬਨ ਸਾਰਾ ਸਮਾਨ ਰੰਗ ਰੋਗਨ ਦਾ ਵੀ ਆ ਚੁੱਕਾ ਹੈ। ਕਾਰ ਸੇਵਾ ਤੋਂ ਬਾਅਦ ਜਿਹੜਾ ਇਹ ਥੱਲਵੇਂ ਤਿੰਨ ਚਾਰ ਪੌੜ ਨਹੀਂ ਕਰੀਦੇ, ਉਤਲੇ ਸਾਰੇ ਦਸ ਬਾਰਾਂ ਪੌੜ ਜਿਹੜੇ ਆ।
ਕਿੰਨੇ ਦਿਨਾਂ 'ਚ ਇਹ ਸਾਰੀ ਸੇਵਾ ਸੰਪੂਰਨ ਹੋ
ਇਹ ਸੇਵਾ ਦੋ ਕੁ ਦਿਨਾਂ 'ਚ ਹੋ ਜਾਣੀ ਸੰਪੂਰਨ, ਜਿਹੜੀ ਥੱਲੇ ਕਾਰ ਸੇਵਾ ਹੈ। ਜਿਹੜੀ ਫਿਰ ਆਪਾਂ ਜਲ ਛੱਡ ਦੇਣਾ ਤਿੰਨ ਚਾਰ ਪੌੜਾਂ ਤੱਕ। ਉਸ ਤੋਂ ਬਾਅਦ ਜਿਹੜੀ ਰੰਗ ਰੋਗਨ ਦੀ ਸੇਵਾ ਨੂੰ ਅੱਠ ਦਸ ਦਿਨ ਲੱਗਣਗੇ, ਤੀਹ ਚਾਲੀ ਬੰਦਿਆਂ ਦੀ ਟੀਮ।
ਨਜ਼ਰ ਆ ਰਹੀ ਸੰਗਤਾਂ 'ਚ।
ਕਿਉਂਕਿ ਜਿਹੜਾ ਸਰੋਵਰ ਦੇ ਪੌੜਾਂ ਨੂੰ ਰੰਗ ਹੁੰਦਾ ਨਾ ਜੀ ਪਾਣੀ 'ਚ।
ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਸੇਵਾ ਤੁਹਾਡੇ ਲੇਖੇ ਆਈ ਹੈ?
ਇਹ- ਇਹ ਬਹੁਤ ਬਹੁਤ ਵੱਡੇ ਭਾਗ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਵਾਜਿਆ ਜੀ, ਗਰੀਬਾਂ ਨੂੰ ਨਵਾਜਿਆ ਜੀ। ਵਾਹਿਗੁਰੂ।